ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਸਿਰਫ ਦੋ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਹਾਡੀਆਂ ਲੱਤਾਂ ਕਮਜ਼ੋਰ ਹੋ ਗਈਆਂ ਨੇ ਔਰ ਤੁਹਾਡੀ ਉਮਰ ਹੈ ਚਾਲੀ ਸਾਲ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਔਰ ਇਹ ਨਹੀਂ ਹੈ ਵੀ ਚਾਲੀ ਸਾਲ ਜਾਂ ਚਾਲੀ ਸਾਲ ਤੋਂ ਵੱਧ ਵਾਲੇ ਕਰ ਸਕਦੇ ਆ, ਕਿਸੇ ਵੀ ਉਮਰ ਦੇ ਹੋਵੋ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਹਾਡੀ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਕਸਰਤਾਂ ਸਿਰਫ ਦੋ ਨੇ, ਇਸੇ ਕਰਕੇ ਦੱਸ ਰਹੇ ਹਾਂ ਕਿਉਂਕਿ ਲੰਬੀ ਵੀਡੀਓ ਹੋ ਜਾਂਦੀ ਹੈ, ਕਈ ਲੋਕ ਕਸਰਤਾਂ ਨਹੀਂ ਕਰਦੇ। ਸਿਰਫ ਦੋ ਕਸਰਤਾਂ ਨੇ, ਅਗਰ ਤੁਸੀਂ ਕਰ ਲਓਗੇ ਤਾਂ ਤੁਸੀਂ ਭੱਜੇ ਫਿਰੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਆਂ ਨੇ, ਇੱਕ ਦਾ ਨਾਮ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰਾ ਦਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ। ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਉੱਥੇ ਵੀ ਤੁਸੀਂ ਸਾਡੇ ਨਾਲ ਜੁੜੋ ਕਿਉਂਕਿ ਉੱਥੇ ਰੋਜ਼ਾਨਾ ਅਸੀਂ ਸ਼ਾਰਟ ਵੀਡੀਓਜ਼ ਅਪਲੋਡ ਕਰਦੇ ਰਹਿੰਦੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਜਾਣੀ ਕਿ ਡਾਕਟਰ ਗੁਰਸ਼ੇਰ ਬਲੌਗਸ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰੋ, ਇਹ ਚੈਨਲ ਤੁਹਾਡੇ ਲਈ ਬਹੁਤ ਲਾਹੇਵੰਦ ਹੈ। ਸੋ ਆਓ ਸ਼ੁਰੂ ਕਰਦੇ ਹਾਂ। ਸਿਰਫ ਦੋ ਕਸਰਤਾਂ ਤੁਹਾਡੀਆਂ ਲੱਤਾਂ ਦੇ ਵਿੱਚ ਜਾਨ ਪਾ ਦੇਣਗੀਆਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲੀ ਕਸਰਤ ਕੀ ਹੈ? ਆਪਾਂ ਨੂੰ ਭਾਰ ਚਾਹੀਦਾ, ਜਿਵੇਂ ਮੇਰੇ ਹੱਥ ਦੇ ਵਿੱਚ ਦੋ ਕਿਲੋ ਭਾਰ ਚੱਕਿਆ ਹੋਇਆ। ਤੁਸੀਂ ਘਰ ਦੇ ਵਿੱਚ ਦੋ ਕਿਲੋ ਨਮਕ ਦੇ ਪੈਕੇਟ ਲੈ ਸਕਦੇ ਹੋ, ਦੋ ਕਿਲੋ ਰੇਤਾ ਵੀ ਲੈ ਸਕਦੇ ਹੋ ਔਰ ਜਾਂ ਇੱਕ ਇੱਟ ਚੱਕ ਲਿਓ। ਸਭ ਤੋਂ ਸੌਖਾ ਦੇਸੀ ਤਰੀਕਾ। ਆਪਾਂ ਕੀ ਕਰਾਂਗੇ, ਇੱਕ ਕੁਰਸੀ ਲੈ ਲਈ। ਕੁਰਸੀ ਆਪਾਂ ਇਸ ਹਿਸਾਬ ਨਾਲ ਲਾਉਣੀ ਆ ਵੀ ਇਹ ਆਪਾਂ ਗਿਰ ਨਾ ਜਾਈਏ ਪਿੱਛੇ। ਤੁਸੀਂ ਦੀਵਾਰ ਦੇ ਨਾਲ ਲਾਉਣਾ, ਪਰ ਆਪਾਂ ਦੀਵਾਰ ਦੇ ਨਾਲ ਨਹੀਂ ਲਾ ਰਹੇ। ਤੁਸੀਂ ਦੇਖੋ ਦੋ ਕਿਲੋ ਭਾਰ ਆਪਾਂ ਹੱਥ ਦੇ ਵਿੱਚ ਫੜਿਆ ਹੋਇਆ ਹੈ ਔਰ ਆਪਾਂ ਕੁਰਸੀ ਤੋਂ ਥੋੜਾ ਦੂਰ ਆ ਜਾਣਾ। ਇੱਥੇ ਆਪਾਂ ਪੈਰਲਲ ਸਕੁਐਟ ਕਰਾਂਗੇ। ਕਿਵੇਂ ਕਰਾਂਗੇ? ਆਪਾਂ ਦੇਖੋ ਕੂਹਣੀਆਂ ਮੋੜ ਲਈਆਂ, ਇਦਾਂ ਭਾਰ ਫੜ ਲਿਆ ਔਰ ਆਪਾਂ ਨੀਚੇ ਜਾ ਰਹੇ ਹਾਂ ਔਰ ਆਪਾਂ ਜਿੱਥੇ ਆਪਣਾ ਟੱਚ ਹੋ ਗਈ ਕੁਰਸੀ, ਉੱਥੋਂ ਆਪਾਂ ਫੇਰ ਵਾਪਸ ਆ ਜਾਣਾ।
ਹੁਣ ਹੌਲੀ ਕਰਨ ਦਾ ਤਰੀਕਾ ਕੀ ਹੈ? ਕੀ ਤਰੀਕਾ? ਆਪਾਂ ਦੇਖੋ, ਪੈਰ ਆਪਾਂ ਖੋਲੇ ਹੋਏ ਆ, ਕੂਹਣੀਆਂ ਮੁੜੀਆਂ ਹੋਈਆਂ। ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਆਪਾਂ ਪੰਜ ਗਿਣਤੇ, ਆਪਾਂ ਥੱਲੇ ਟੱਚ ਕਰ ਲੈਣਾ ਆਪਦੇ ਆਪ ਨੂੰ, ਥੋੜਾ ਜਿਹਾ ਭਾਰ ਦੇ ਕੇ ਥੱਲੇ, ਤਾਂ ਕਿ ਆਪਾਂ ਥੱਕ ਨਾ ਜਾਈਏ। ਫਿਰ ਆਪਾਂ ਉੱਪਰ ਉੱਠਣਾ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਆਪਾਂ ਸਿੱਧੇ ਹੋ ਜਾਣਾ। ਇਸੇ ਤਰ੍ਹਾਂ ਫਿਰ ਦੇਖੋ ਧਿਆਨ ਨਾਲ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਉੱਠਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਬੈਠਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਉੱਠਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਬੈਠਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਸੋ ਦੋ ਕਿਲੋ ਭਾਰ ਫੜ ਕੇ ਕਰਨੀ ਆ, ਕੋਈ ਭਾਰ ਨਹੀਂ ਵਧਾਉਣਾ। ਪੰਜ ਤੋਂ ਦਸ ਰੈਪੀਟੀਸ਼ਨਾਂ ਤੁਸੀਂ ਅਗਰ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਹਾਡੇ ਪੱਟਾਂ ਦੇ ਵਿੱਚ, ਤੁਹਾਡੀਆਂ ਪਿੰਜਣੀਆਂ ਦੇ ਵਿੱਚ, ਤੁਹਾਡੇ ਗਲੂਟ ਮਸਲ ਯਾਨੀ ਕਿ ਚੂਲੇ ਵਾਲੀਆਂ ਮਾਸਪੇਸ਼ੀਆਂ ਦੇ ਵਿੱਚ ਜਾਨ ਪੈ ਜਾਏਗੀ। ਇਹ ਹੋਊਗੀ ਤੁਹਾਡੀ ਪਹਿਲੀ ਕਸਰਤ। ਧਿਆਨ ਨਾਲ ਦੇਖੋ, ਬਹੁਤ ਸੌਖਾ ਤਰੀਕਾ, ਇੱਕ ਵਾਰੀ ਹੋਰ ਦੱਸਾਂਗੇ ਕਿਉਂਕਿ ਕਸਰਤਾਂ ਹੀ ਸਿਰਫ ਦੋ ਨੇ। ਇਦਾਂ ਫੜ ਲੈਣਾ ਆਪਾਂ ਦੋ ਕਿਲੋ ਭਾਰ ਔਰ ਪਹਿਲਾਂ ਖੜੇ ਹੋ ਜਾਣਾ ਆਪਾਂ ਜਦੋਂ ਸਟਾਰਟ ਕਰਨੀ ਆ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਉੱਠਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਬਸ ਜਦੋਂ ਪੰਜ ਗਿਣ ਦੇਣੇ ਆ, ਗੋਡੇ ਸਿੱਧੇ ਕਰ ਦੇਣੇ ਆ। ਜਿਹੜੀ ਕੁਰਸੀ ਹੈ ਨਾ, ਉਹ ਤੁਸੀਂ ਕਿਸੇ ਵੀ ਚੀਜ਼ ਦੇ ਨਾ ਇਦਾਂ ਨਾਲ ਲਾ ਕੇ ਰੱਖਣੀ ਆ ਤਾਂ ਕਿ ਤੁਸੀਂ ਗਿਰ ਨਾ ਜਾਓ, ਗਿਰ ਵੀ ਸਕਦੇ ਹੋ। ਕੋਈ ਉਮਰ ਦਾ ਲਿਹਾਜ਼ ਨਹੀਂ ਹੈ, ਕਿਸੇ ਵੀ ਉਮਰ ਦੇ ਇਨਸਾਨ ਇਹ ਕਸਰਤ ਕਰ ਸਕਦੇ ਆ। ਨਾ ਗੋਡੇ ਦੁਖਣੇ ਇਹਦੇ ਨਾਲ, ਨਾ ਤੁਹਾਡਾ ਲੱਕ ਦੁਖਣਾ, ਬਹੁਤ ਸੌਖੀ ਕਸਰਤ ਆ। ਇਹ ਹੋਗੀ ਪਹਿਲੀ ਕਸਰਤ, ਪੈਰਲਲ ਸਕੁਐਟ। ਦੂਜੀ ਕਸਰਤ ਕੀ ਹੈ? ਆਪਾਂ ਕੁਰਸੀ ਵੀ ਲੈ ਸਕਦੇ ਹਾਂ, ਕੋਈ ਉੱਚਾ ਬੈੱਡ ਵੀ ਲੈ ਸਕਦੇ ਹਾਂ। ਇਦਾਂ ਖੜ ਜਾਣਾ ਸਿੱਧਾ ਔਰ ਆਪਾਂ ਹਿਪ ਅਬਡਕਸ਼ਨ ਕਰਨੀ ਹੈ। ਸਿੱਧੇ ਖੜ ਕੇ ਲੱਤ ਉੱਪਰ ਚੱਕ ਦੇਣੀ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਬਿਲਕੁਲ ਇਹ ਟੇਢੇ ਨਹੀਂ ਖੜਨਾ ਇਦਾਂ, ਬਿਲਕੁਲ ਆਪਾਂ ਸਿੱਧੇ ਖੜਾਂਗੇ ਇਦਾਂ ਕਰਕੇ, ਇਦਾਂ ਖੜਾਂਗੇ ਔਰ ਆਪਾਂ ਲੱਤ ਉੱਪਰ ਚੱਕ ਦਾਂਗੇ ਇਦਾਂ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਧਰ ਦੇਖੋ, ਇਦਾਂ ਖੜ ਕੇ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ। ਦਸ ਸੈੱਟ ਇੱਧਰ, ਦਸ ਸੈੱਟ ਇੱਧਰ। ਮੰਨ ਲਓ ਤੁਹਾਡੇ ਤੋਂ ਪੰਜ ਨਹੀਂ ਗਿਣੇ ਜਾਂਦੇ, ਤੁਸੀਂ ਕੀ ਕਰੋਗੇ? ਸਿੱਧੇ ਖੜ ਕੇ ਇਦਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਅਗਰ ਤੁਸੀਂ ਇਹ ਕਸਰਤ ਕਰੋਗੇ, ਤੁਹਾਡੇ ਲਈ ਬਹੁਤ ਲਾਹੇਵੰਦ ਹੈ। ਦੁਬਾਰਾ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, then relax. ਬਸ ਹੋ ਗਿਆ ਕੰਮ। ਦੋ ਕਸਰਤਾਂ ਸੀਗੀਆਂ। ਪਹਿਲੀ ਕਸਰਤ ਦੇ ਵਿੱਚ ਆਪਾਂ ਹੋਲਡ ਕੀਤਾ ਪੰਜ ਸੈਕਿੰਡ ਕਰਨਾ, ਔਰ ਅਗਰ ਤੁਹਾਡੇ ਤੋਂ ਹੋਲਡ ਨਹੀਂ ਹੋਏਗਾ ਤਾਂ ਤੁਸੀਂ ਇਹ ਉੱਪਰ ਚੱਕ ਚੱਕ ਕੇ ਇਦਾਂ ਥੱਲੇ ਰੱਖੀ ਜਾਣੀ, ਇਦਾਂ ਕਰ ਕਰਕੇ। ਔਰ ਅਗਰ ਤੁਹਾਡੇ ਤੋਂ ਪੰਜ ਸੈਕਿੰਡ ਹੋਲਡ ਹੋ ਰਿਹਾ ਹੈ ਆਰਾਮ ਨਾਲ, ਤਾਂ ਤੁਸੀਂ ਇਹਦੇ ਵਿੱਚ ਕੀ ਕਰੋਗੇ? ਦਸ ਸੈਕਿੰਡ ਹੋਲਡ ਕਰ ਦਾਂਗੇ ਇਦਾਂ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੁਹਾਡੇ ਤੇ ਡਿਪੈਂਡ ਕਰਦਾ ਤੁਹਾਡੇ ਲੱਤਾਂ 'ਚ ਕਿੰਨੀ ਜਾਨ ਹੈ ਔਰ ਤੁਸੀਂ ਕਿੰਨੀ ਕਸਰਤ ਕਰ ਸਕਦੇ ਹੋ। ਔਰ ਨਾਲ ਦੀ ਨਾਲ ਤੁਸੀਂ ਰੋਜ਼ਾਨਾ ਇੱਕ ਪਾਈਨਐਪਲ, ਜਿਸ ਦੇ ਵਿੱਚ ਬਰੋਮੇਲਿਨ ਹੁੰਦਾ, ਅਗਰ ਤੁਸੀਂ ਉਹ ਪੀਓਗੇ, ਐਂਟੀ ਇਨਫਲੇਮੇਟਰੀ ਹੈ, ਐਂਟੀਆਕਸੀਡੈਂਟ ਆ, ਉਹਦੇ ਵਿੱਚ ਬਹੁਤ ਹੁੰਦੇ ਨੇ, ਅਗਰ ਤੁਸੀਂ ਉਹ ਪੀਓਗੇ ਤਾਂ ਤੁਹਾਡੇ 'ਚ ਜਾਨ ਬਹੁਤ ਜ਼ਿਆਦਾ ਆ ਜਾਏਗੀ। ਬਸ ਇੰਨਾ ਕੁ ਕੰਮ ਸੀ। ਅਗਰ ਤੁਸੀਂ ਇਹ ਧਿਆਨ ਰੱਖੋਗੇ ਤਾਂ ਤੁਹਾਡੀ ਲੱਤਾਂ ਦੇ ਵਿੱਚ ਤਾਕਤਾਂ ਪੈ ਜਾਣਗੀਆਂ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਜਾਂ ਫਿਰ ਸਵੇਰੇ ਸ਼ਾਮ ਕਰਦੇ ਹੋ ਤਾਂ ਤੁਹਾਡੇ ਜਿਹੜੀਆਂ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਸਿਹਤ ਦਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।